Waheguru ji ਕਾ khalsa, waheguru ਜੀ ਕੀ ਫਤਿਹ।
ਸੂਹੀ ਮਹੱਲਾ ਤੀਜਾ। ਹਰਿ ਜੀ ਸੂਖਮ ਅਗਮ ਹੈ, ਕਿਤ ਬਿਧ ਮਿਲਿਆ ਜਾਏ। ਜਗਿਆਸੂ ਮੁਖ ਦੁਆਰਾ ਪ੍ਰਸ਼ਨ ਕਰਦੇ ਹਨ ਕਿ ਹੇ ਮਹਾਰਾਜ ਜੀ, ਹਰ ਪਰਮੇਸ਼ਰ ਜੀ ਸੂਖਮ ਪਰਮਾਣੂਆਂ ਤੋਂ ਵੀ ਸੂਖਮ ਹੈ, ਵਾ ਨਿਰਗੁਣ ਤੇ ਅਗਮ ਅਪਹੁੰਚ ਹੈ, ਉਸ ਨਾਲ ਕਿਸ ਬਿਧ ਤਰੀਕੇ ਨਾਲ ਮਿਲਿਆ ਜਾ ਸਕਦਾ ਹੈ? ਗੁਰ ਕੈ ਸ਼ਬਦ ਭਰਮ ਕਟੀਐ, ਅਚਿੰਤ ਵਸੈ ਮਨ ਆਏ। ਉੱਤਰ ਦਿੰਦੇ ਹੇ ਭਾਈ, ਜਦ ਗੁਰੂ ਸਾਹਿਬ ਜੀ ਦੇ ਸ਼ਬਦ ਉਪਦੇਸ਼ ਦੀ ਕਮਾਈ ਦੁਆਰਾ ਭਰਮ ਕੱਟ ਲਈਏ ਤਦ ਅਚਿੰਤ ਭਾਵ ਅਚਾਨਕ ਸਹਿਜ ਸੁਭਾਵਕ ਹੀ ਪਰਮੇਸ਼ਰ ਵਾ ਅਚਿੰਤ ਚਿੰਤਨ ਖਿਆਲ ਤੋਂ ਰਹਿਤ ਪਰਮੇਸ਼ਰ ਹਿਰਦੇ ਵਿੱਚ ਆ ਕੇ ਵਸ ਜਾਂਦਾ ਹੈ। ਗੁਰਮੁਖ ਹਰ ਹਰ ਨਾਮ ਜਪੰਨ। ਇਸ ਲਈ ਗੁਰਮੁਖ ਜਨ ਗੁਰਾਂ ਦੁਆਰਾ ਹਰੇ ਭਰੇ ਕਰਨ ਵਾਲੇ ਹਰ ਪਰਮੇਸ਼ਰ ਦਾ ਨਾਮ ਜਪੰਨ ਜਪਦੇ ਰਹਿੰਦੇ ਹਨ। ਹਉ ਤਿਨ ਕੈ ਬਲਿਹਾਰਣੈ ਮਨ ਹਰ ਗੁਣ ਸਦਾ ਰਵੰਨ ਰਹਾਉ। ਹਉ ਮੈਂ ਉਹਨਾਂ ਗੁਰਮੁਖਾਂ ਦੇ ਉੱਪਰੋਂ ਸਦਾ ਕੁਰਬਾਨ ਜਾਂਦਾ ਹਾਂ ਜੋ ਮਨ ਹਿਰਦੇ ਵਿੱਚ ਪਰਮੇਸ਼ਰ ਹਮੇਸ਼ਾ ਪਰਮੇਸ਼ਰ ਦੇ ਗੁਣਾਂ ਨੂੰ ਰਵੰਨ ਕਹੀਏ ਉਚਾਰਨ ਕਰਦੇ ਹਨ। ਰਹਾਉ। ਗੁਰ ਸਰਵਰ ਮਾਨ ਸਰੋਵਰ ਹੈ, ਵਡਭਾਗੀ ਪੁਰਖ ਲਹੰਨ। ਪਾਤਸ਼ਾਹ ਫਰਮਾਉਂਦੇ ਗੁਰੂ ਸਾਹਿਬ ਜੀ ਸਰੋਵਰਾਂ ਵਿੱਚੋਂ ਸ੍ਰੇਸ਼ਟ ਮਾਨ ਸਰੋਵਰ ਦੀ ਨਿਆਈ ਹਨ। ਵਾਹ ਗੁਰੂ ਸਾਹਿਬ ਜੀ ਸੰਸਾਰ ਬ੍ਰਹਮ ਰੂਪੀ ਸਰੋਵਰ ਸਮੁੰਦਰ ਵਿੱਚ ਮਾਨ ਸਰੋਵਰ ਦੀ ਨਿਆਈ ਅੰਮ੍ਰਿਤ ਨਾਮ ਰੂਪੀ ਮੋਤੀ ਗਿਆਨ ਰੂਪੀ ਹੀਰੇ ਆਦਿ ਦੇਣ ਵਾਲੇ ਹਨ। ਵੱਡੇ ਭਾਗਾਂ ਵਾਲੇ ਪੁਰਖ ਹੀ ਉਸ ਗੁਰੂ ਸਾਹਿਬ ਜੀ ਨੂੰ ਲਹੰਨ ਲੱਖ ਦੇ ਪ੍ਰਾਪਤ ਕਰਦੇ ਹਨ। ਅੱਗੇ ਪਾਤਸ਼ਾਹ ਕਿਰਪਾ ਕਰ ਰਹੇ ਹਨ। ਸੇਵਕ ਗੁਰਮੁਖ ਖੋਜਿਆ ਸੇ ਹੰਸਲੇ ਨਾਮ ਲਹੰਨ। ਗੁਰਮੁਖ ਸੇਵਕਾਂ ਨੇ ਵਾ ਗੁਰਾਂ ਦੁਆਰਾ ਪਰਮੇਸ਼ਰ ਸੇਵਕਾਂ ਨੇ ਗੁਰੂ ਰੂਪੀ ਮਾਨ ਸਰੋਵਰ ਨੂੰ ਲੱਭਣਾ ਕੀਤਾ ਹੈ। ਉਹ ਗੁਰਮੁਖ ਹੰਸਲੇ ਹੰਸਾਂ ਦੀ ਨਿਆਈ ਨਾਮ ਰੂਪੀ ਮੋਤੀਆਂ ਨੂੰ ਲਹੰਨ ਪ੍ਰਾਪਤ ਕਰਦੇ ਹਨ। ਨਾਮ ਧਿਆਇਨ ਰੰਗ ਸਿਓ ਗੁਰਮੁਖ ਨਾਮ ਲਗਨ। ਜਿਹੜੇ ਪ੍ਰੇਮ ਦੇ ਸਹਿਤ ਪਰਮੇਸ਼ਰ ਦੇ ਨਾਮ ਨੂੰ ਅਰਾਧਦੇ ਹਨ, ਉਹ ਗੁਰਮੁਖ ਜਨ ਨਾਮ ਵਿੱਚ ਹੀ ਲੱਗੇ ਰਹਿੰਦੇ, ਭਾਵ ਇੱਕ ਚਿੱਤ ਹੋ ਕੇ ਜੁੜੇ ਰਹਿੰਦੇ ਹਨ। ਵਾ ਉਹ ਗੁਰਮੁਖ ਹੋਰਨਾਂ ਨੂੰ ਵੀ ਪਰਮੇਸ਼ਰ ਦੇ ਨਾਮ ਵਿੱਚ ਲਗਾਉਂਦੇ ਹਨ।
ਧੁਰ ਪੂਰਬ ਹੋਵੈ ਲਿਖਿਆ ਗੁਰ ਭਾਣਾ ਮੰਨ ਲਏਨ। ਜਿਨ੍ਹਾਂ ਦੇ ਮਸਤਕ ਉੱਪਰ ਧੁਰੋਂ ਆਦਿ ਤੋਂ ਹੀ ਪੂਰਬਲਾ ਸ੍ਰੇਸ਼ਟ ਕਰਮ ਲਿਖਿਆ ਹੋਵੇ, ਉਹ ਗੁਰੂ ਸਾਹਿਬ ਦਾ ਭਾਣਾ ਮਿੱਠਾ ਕਰਕੇ ਮੰਨ ਲੈਂਦੇ ਹਨ। ਵਡਭਾਗੀ ਘਰ ਖੋਜਿਆ ਪਾਇਆ ਨਾਮ ਨਿਧਾਨ। ਵੱਡੇ ਭਾਗਾਂ ਵਾਲਿਆਂ ਨੇ ਆਪਣਾ ਸਰੀਰ ਹਿਰਦਾ ਵਾ ਸਤਸੰਗਤ ਰੂਪੀ ਘਰ ਲੱਭਣਾ ਕੀਤਾ ਹੈ, ਜਿੱਥੋਂ ਉਹਨਾਂ ਨੇ ਨਾਮ ਦਾ ਖਜ਼ਾਨਾ ਪਾਉਣਾ ਕੀਤਾ ਹੈ। ਗੁਰ ਪੂਰੈ ਵੇਖਾਲਿਆ ਪ੍ਰਭ ਆਤਮ ਰਾਮ ਪਛਾਨ। ਪੂਰਨ ਗੁਰਾਂ ਨੇ ਉਹਨਾਂ ਨੂੰ ਪਰਮੇਸ਼ਰ ਦਿਖਾਉਣਾ ਕੀਤਾ ਹੈ, ਜਿਨ੍ਹਾਂ ਨੇ ਪਰਮੇਸ਼ਰ ਨੂੰ ਆਪਣਾ ਆਤਮਾ ਤੇ ਆਪਣੇ ਆਤਮਾ ਨੂੰ ਪਰਮੇਸ਼ਰ ਕਰਕੇ ਪਛਾਣਨਾ ਕੀਤਾ ਹੈ। ਸਭਨਾ ਕਾ ਪ੍ਰਭ ਏਕ ਹੈ, ਦੂਜਾ ਅਵਰ ਨ ਕੋਇ। ਹੇ ਭਾਈ, ਸਾਰਿਆਂ ਦਾ ਮਾਲਕ ਰਾਖਾ ਇੱਕ ਪ੍ਰਭੂ ਪਰਮੇਸ਼ਰ ਪਿਆਰਾ ਹੈ, ਉਸ ਤੋਂ ਬਿਨਾਂ ਹੋਰ ਕੋਈ ਦੂਸਰਾ ਰੱਖਿਆ ਕਰਨ ਵਾਲਾ ਨਹੀਂ ਹੈ। ਗੁਰ ਪ੍ਰਸਾਦੀ ਮਨ ਵਸੈ ਤਿਤ ਘਟ ਪ੍ਰਗਟ ਹੋਏ। ਗੁਰੂ ਸਾਹਿਬ ਜੀ ਦੀ ਪ੍ਰਸਾਦੀ ਹੁੰਦਾ ਕਿਰਪਾ ਕਰਕੇ ਜਿਸ ਦੇ ਮਨ ਹਿਰਦੇ ਵਿੱਚ ਨਾਮ ਵਸ ਜਾਂਦਾ, ਉਸ ਦੇ ਘਟ ਹਿਰਦੇ ਵਿੱਚ ਹੀ ਐਸਾ ਸਮਰੱਥ ਪ੍ਰਭੂ ਪ੍ਰਤੱਖ ਹੋ ਜਾਂਦਾ ਹੈ। ਸਭ ਅੰਤਰਜਾਮੀ ਬ੍ਰਹਮ ਹੈ, ਬ੍ਰਹਮ ਵਸੈ ਸਭ ਥਾਏ। ਸਾਰੀ ਸ੍ਰਿਸ਼ਟੀ ਦੇ ਜੀਵਾਂ ਦੀ ਅੰਦਰ ਦੀ ਜਾਣਨ ਵਾਲਾ ਬ੍ਰਹਮ ਵਿਆਪਕ ਪਰਮੇਸ਼ਰ ਹੈ। ਉਹ ਬ੍ਰਹਮ ਵਿਆਪਕ ਪਰਮੇਸ਼ਰ ਹੀ ਸਾਰੀਆਂ ਥਾਵਾਂ ਵਿੱਚ ਵਸ ਰਿਹਾ ਹੈ। ਮੰਦਾ ਕਿਸਨੂੰ ਆਖੀਐ, ਸ਼ਬਦ ਵੇਖੋ ਲਿਵ ਲਾਏ। ਇਸ ਲਈ ਕਿਸੇ ਨੂੰ ਮੰਦਾ ਬੁਰਾ ਕਹਿਣਾ ਕੀ ਕਿਉਂ ਕਹਿਣਾ ਕਰੀਏ। ਗੁਰੂ ਜੀ ਦੇ ਸ਼ਬਦ ਉਪਦੇਸ਼ ਵਿੱਚ ਚਿੱਤ ਦੀ ਲਿਵ ਬਿਰਤੀ ਲਾ ਕੇ ਦੇਖਣਾ ਕਰੋ। ਜਦੋਂ ਦੇਖੋਗੇ ਤਾਂ ਕੋਈ ਵੀ ਮੰਦਾ ਨਹੀਂ ਦਿਸੇਗਾ। ਬੁਰਾ ਭਲਾ ਤਿਚਰ ਆਖਦਾ, ਜਿਚਰ ਹੈ ਦੋਹ ਮਾਹੇ। ਜੀਵ ਬੁਰਾ ਭਲਾ ਮੰਦਾ ਚੰਗਾ ਤਦੋਂ ਤੱਕ ਹੀ ਆਖਦਾ ਰਹਿੰਦਾ, ਕਹਿੰਦਾ ਜਦੋਂ ਤੱਕ ਦਵੈਤ ਵਿੱਚ ਹੁੰਦਾ ਵਾ ਦੋਹ ਦੋ ਭਾਵ ਜੰਮਣ ਮਰਨ ਜਾਂ ਪਾਪ ਪੁੰਨ ਦੇ ਨਿਰਣੇ ਵਿੱਚ ਫਸਿਆ ਹੋਇਆ ਹੈ। ਗੁਰਮੁਖ ਏਕੋ ਬੁੱਝਿਆ ਏਕ ਸਮਾਹਿ ਸਮਾਏ। ਗੁਰਮੁਖ ਜਨਾਂ ਨੇ ਵਾ ਜਿਨ੍ਹਾਂ ਨੇ ਮੁਖੀ ਗੁਰਾਂ ਦੁਆਰਾ ਇੱਕ ਵਾਹਿਗੁਰੂ ਦੇ ਸਰੂਪ ਨੂੰ ਬੁੱਝਿਆ, ਸਮਝ ਲਿਆ, ਬੁੱਝ ਲਿਆ ਹੈ, ਉਹ ਇੱਕ ਦੇ ਸਰੂਪ ਵਿੱਚ ਹੀ ਸਮਾ ਜਾਂਦੇ। ਸੇਵਾ ਸਾ ਪ੍ਰਭ ਭਾਵਸੀ ਜੋ ਪ੍ਰਭ ਪਾਏ ਥਾਏ। ਹੇ ਭਾਈ, ਉਹੀ ਸੇਵਾ ਟਹਿਲ ਸਫਲੀ ਹੈ ਜੋ ਪਰਮੇਸ਼ਰ ਨੂੰ ਭਾਉਂਦੀ ਹੈ ਅਤੇ ਜਿਹੜੀ ਪਰਮੇਸ਼ਰ ਥਾਂ ਭਾਵ ਲੇਖੇ ਵਿੱਚ ਪਾ ਲੈਂਦਾ ਹੈ। ਜਨ ਨਾਨਕ ਹਰ ਆਰਾਧਿਆ ਗੁਰ ਚਰਣੀ ਚਿਤ ਲਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਭਾਈ, ਅਸੀਂ ਜਨ ਦਾਸ ਤਾਂ ਗੁਰੂ ਸਾਹਿਬ ਜੀ ਦੀ ਚਰਣੀ ਆਪਣਾ ਚਿੱਤ ਹਿਰਦਾ ਲਾ ਜੋੜ ਕੇ ਪਰਮੇਸ਼ਰ ਨੂੰ ਅਰਾਧਨਾ ਅਰਾਧਿਆ ਧਿਆਉਣਾ ਕਰਦੇ ਹਾਂ, ਇਸ ਲਈ ਤੁਸੀਂ ਵੀ ਧਿਆਉਣਾ ਕਰੋ।
ਰਾਗ ਸੂਹੀ ਮਹ ਅਸ਼ਟਪਦੀਆਂ ਮਹੱਲਾ ਚੌਥਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਦਿਨ ਬਹੁ ਬ੍ਰਹਮ ਬੇਤੇ ਬਾਬਾ ਬੁੱਢਾ ਸਾਹਿਬ ਜੀ ਨੇ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਪਾਸ ਬੇਨਤੀ ਕਰਕੇ ਕਿਹਾ ਕਿ ਮਹਾਰਾਜ ਜੀ, ਜਿਸ ਸਮੇਂ ਆਪ ਜੀ ਦੇ ਮਾਤਾ ਦਇਆ ਕੌਰ ਜੀ ਮੋਹ ਵਸ ਹੋ ਕੇ ਤੁਹਾਨੂੰ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਕੋਲੋਂ ਘਰ ਲੈ ਗਏ ਸਨ, ਉਸ ਸਮੇਂ ਗੁਰੂ ਦੇ ਵਿਛੋੜੇ ਵਿੱਚ ਆਪ ਜੀ ਦੀ ਕੈਸੀ ਅਵਸਥਾ ਸੀ, ਆਪ ਜੀ ਲਈ ਉਹ ਸਮਾਂ ਕਿਹੋ ਜਿਹਾ ਬਤੀਤ ਹੋਇਆ। ਤਦੋਂ ਇਹ ਸੁਣ ਕੇ ਸਤਿਗੁਰੂ ਸਾਹਿਬ ਜੀ ਨੇ ਕੋਈ ਸ਼ਬਦ ਉਚਾਰਨ ਕੀਤੇ ਜੋ ਵੱਖੋ ਵੱਖਰੇ ਰਾਗਾਂ ਵਿੱਚ ਦਰਜ ਹਨ। ਉਹਨਾਂ ਸ਼ਬਦਾਂ ਵਿੱਚ ਇੱਥੇ ਸੂਹੀ ਰਾਗ ਅੰਦਰ ਚੌਥੇ ਪਾਤਸ਼ਾਹ ਜੀ ਅਸ਼ਟਪਦੀਆਂ ਅੱਠ ਪਦਿਆਂ ਵਾਲੀ ਬਾਣੀ ਰਾਗ ਦੇ ਦੂਸਰੇ ਘਰ ਸੁਰਤਾਲ ਵਿੱਚ ਆਪਣੀ ਬਿਰਹੋਂ ਦੀ ਅਵਸਥਾ ਅਤੇ ਜਗਿਆਸੂ ਗੁਰਸਿੱਖ ਦਾ ਗੁਰੂ ਨਾਲ ਪ੍ਰੇਮ ਕਥਨ ਕਰਦੇ ਹਨ। ਇੱਕ ਅਦੁੱਤੀ ਬ੍ਰਹਮ ਓੰਕਾਰ ਸਰਬ ਦਾ ਪ੍ਰਕਾਸ਼ਕ ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪਹਿ ਆਪ ਵੇਚ ਆਈ। ਹੇ ਬਾਬਾ ਬੁੱਢਾ ਸਾਹਿਬ ਜੀ, ਉਸ ਸਮੇਂ ਸਾਡੀ ਐਸੀ ਹਾਲਤ ਸੀ ਕਿ ਸਾਡਾ ਪ੍ਰੀਤਮ ਪਰਮ ਪ੍ਰੇਮ ਦਾ ਅਸਪਦ ਰੂਪ ਪਿਆਰਾ ਸਤਿਗੁਰੂ ਕੋਈ ਆਣ ਲਿਆ ਕੇ ਮਿਲਾ ਦੇਵੇ ਤਾਂ ਅਸੀਂ ਉਸ ਗੁਰਸਿੱਖ ਤੋਂ ਆਪਣਾ ਆਪਾ ਹੀ ਮੁੱਲ ਵੇਚ ਦਿੰਦੇ ਹਾਂ, ਆਪਣੇ ਮਨ ਤੇ ਸਰੀਰ ਕੁਰਬਾਨ ਕਰਦੇ ਹਾਂ। ਫਿਰ ਪ੍ਰਸ਼ਨ ਸੀ, ਹੇ ਮਹਾਰਾਜ, ਤੁਸੀਂ ਆਪਣਾ ਆਪ ਕਿਉਂ ਵੇਚਣਾ ਚਾਹੁੰਦੇ ਸੀ? ਦੱਸਦੇ ਹਨ, ਦਰਸ਼ਨ ਹਰ ਦੇਖਣ ਕੈ ਤਾਈ। ਅਸੀਂ ਪਰਮੇਸ਼ਰ ਸਰੂਪ ਸਤਿਗੁਰੂ ਸਾਹਿਬ ਜੀ ਦੇ ਦੀਦਾਰ ਵੇਖਣ ਦੇ ਵਾਸਤੇ ਤਾਈ ਹੁੰਦਾ ਵਾਸਤੇ ਅਤੇ ਆਪਣਾ ਆਪ ਵੇਚ ਦੇਣਾ ਚਾਹੁੰਦੇ ਸੀ। ਕਿਰਪਾ ਕਰਹਿ ਤਾਂ ਸਤਿਗੁਰ ਮੇਲੈ, ਹਰ ਹਰ ਨਾਮ ਧਿਆਈ ਰਹਾਉ। ਅਸੀਂ ਤਾਂ ਇਹੋ ਕਹਿੰਦੇ ਸਾਂ ਕਿ ਜੇ ਵਾਹਿਗੁਰੂ ਆਪਣੀ ਕਿਰਪਾ ਮਿਹਰ ਕਰ ਦੇਵੇ ਤਦ ਮੈਨੂੰ ਸਤਿਗੁਰੂ ਸਾਹਿਬ ਜੀ ਨਾਲ ਮੇਲ ਦੇਵੇ ਅਤੇ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕਰੀਏ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਹਨ। ਜੇ ਸੁਖ ਦੇਹ ਤਾਂ ਤੁਝੈ ਅਰਾਧੀ, ਦੁਖ ਭੀ ਤੁਝੈ ਧਿਆਈ। ਹੁਣ ਇਹ ਪੰਕਤੀ ਰਾਹੀਂ ਦੱਸ ਰਹੇ ਆ ਕਿ ਬਾਬਾ ਬੁੱਢਾ ਸਾਹਿਬ ਜੀ ਨੂੰ ਆਪਣੀ ਹਾਲਤ ਦੱਸਦੇ ਹੋਏ ਗੁਰੂ ਦੇ ਪ੍ਰੇਮੀ ਜਗਿਆਸੂਆਂ ਦੀ ਬੇਬਲ ਹਾਲਤ ਇਸ ਵਿੱਚ ਕਥਨ ਕੀਤੀ ਸਤਿਗੁਰਾਂ ਵੀ ਜੇ ਸੁਖ ਦੇਹ, ਹੇ ਮਹਾਰਾਜ, ਜੇਕਰ ਕਰਮਾਂ ਅਨੁਸਾਰ ਸੁੱਖ ਦੇਣਾ ਕਰੇ ਤਾਂ ਵੀ ਤੁਝੈ ਅਰਾਧੀ, ਤੈਨੂੰ ਹੀ ਆਰਾਧਨਾ ਧਿਆਉਣਾ ਕਰਾਂ। ਦੁੱਖ ਵੀ ਤੁਝੈ ਧਿਆਈ, ਅਤੇ ਦੁੱਖ ਵਿੱਚ ਵੀ ਤੈਨੂੰ ਹੀ ਧਿਆਕਾਰ ਬਿਰਤੀ ਦੁਆਰਾ ਧਿਆਉਂਦਾ ਰਹਾਂਗਾ। ਜੇ ਭੁੱਖ ਦੇਹ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੂਖ ਮਨਾਈ। ਜੇਕਰ ਪਰਖ ਕਰਨ ਵਾਸਤੇ ਭੁੱਖ ਭਾਵ ਅੰਨ ਆਦਿ ਨਾ ਦੇਵੇ ਤਾਂ ਮੈਂ ਇਸ ਵਿੱਚ ਹੀ ਰੱਜਿਆ ਸੰਤੁਸ਼ਟ ਰਹਾਂਗਾ ਵਾ ਫੇਰ ਵੀ ਤੇਰੀ ਸ਼ਰਨ ਵਿੱਚ ਹੀ ਬਿਰਾਜਾਂਗਾ ਅਤੇ ਦੁੱਖ ਵਿੱਚ ਵੀ ਸੁੱਖ ਮਨਾਉਣਾ ਕਰਾਂਗਾ।
ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ। ਤਨ ਸਰੀਰ ਦੇ ਅਭਿਮਾਨ ਨੂੰ ਕੱਟ ਕੇ ਅਤੇ ਮਨ ਅੰਤঃਕਰਨ ਦੀ ਵਾਸ਼ਨਾ ਸੰਕਲਪ ਵਿਕਲਪ ਕੱਟ ਕੇ ਸਾਰਾ ਕੁਝ ਤੇਰੇ ਤਾਈਂ ਅਰਪਣ ਕਰਦਾ ਹਾਂ। ਜੇ ਲੋੜ ਪਈ ਤਾਂ ਤੇਰੀ ਪ੍ਰਾਪਤੀ ਲਈ ਅੱਗ ਦੇ ਵਿੱਚ ਆਪਣਾ ਆਪ ਜਲਾਈ ਸਾੜ ਦੇਵਾਂਗਾ। ਪੱਖਾ ਫੇਰੀ ਪਾਣੀ ਢੋਵਾਂ, ਜੋ ਦੇਵਹਿ ਸੋ ਖਾਈ। ਗਰਮੀ ਦੀ ਰੁੱਤ ਵਿੱਚ ਸਾਧ ਸੰਗਤ ਦੇ ਤਾਈਂ ਪੱਖਾ ਫੇਰਨਾ ਕਰਾਂ, ਲੰਗਰ ਵਿੱਚ ਸੰਗਤ ਲਈ ਪਾਣੀ ਜਲ ਢੋਣਾ ਕਰਾਂ, ਜੋ ਵਸਤੂ ਖਾਣ ਲਈ ਦੇਣਾ ਕਰੇ ਉਹ ਹੀ ਮੈਂ ਖਾਣ ਖਾਣਾ ਕਰਾਂਗਾ। ਨਾਨਕ ਗਰੀਬ ਢਹਿ ਪਿਆ ਦੁਆਰੈ, ਹਰ ਮੇਲ ਲੈ ਹੋ ਵਡਿਆਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਸ ਪ੍ਰਕਾਰ ਪ੍ਰੇਮ ਦੀ ਬੇਬਲ ਹਾਲਤ ਵਿੱਚ ਜਗਿਆਸੂ ਕਹਿੰਦਾ ਹੈ ਕਿ ਹੇ ਵਾਹਿਗੁਰੂ, ਮੈਂ ਸਾਧਨਾ ਨਾਮ ਧਨ ਤੋਂ ਹੀਣਾ ਗਰੀਬ ਜਿਹਾ ਦਾਸ ਤੇਰੇ ਸਤਸੰਗਤ ਦੁਆਰ ਵਿੱਚ ਡਿੱਗ ਪਿਆ ਹਾਂ। ਹੇ ਹਰੀ, ਮੈਨੂੰ ਆਪਣੇ ਚਰਨਾਂ ਨਾਲ ਮੇਲ ਲੈਣਾ ਕਰ, ਇਹ ਤੇਰੀ ਹੀ ਵਡਿਆਈ ਹੋਵੇਗੀ। ਅੱਖੀ ਕਾਢ ਧਰੀ ਚਰਨਾਂ ਤਲ, ਸਭ ਧਰਤੀ ਫਿਰ ਮਤ ਪਾਈ। ਆਪਣੀਆਂ ਅੱਖਾਂ ਕੱਢ ਕੇ ਤੇਰੇ ਚਰਨਾਂ ਦੇ ਤਲ ਭਾਵ ਥੱਲੇ ਰੱਖ ਦੇਵਾਂ, ਵਾ ਇਹ ਅੱਖਾਂ ਹੋਰਨਾਂ ਦੇ ਧਿਆਨ ਵਿੱਚੋਂ ਕੱਢ ਕੇ ਸ਼ਰਧਾ ਦੇ ਨਾਲ ਤੇਰੇ ਚਰਨਾਂ ਹੇਠਾਂ ਧਰ ਦੇਵਾਂ, ਭਾਵ ਤੇਰੇ ਚਰਨਾਂ ਦਾ ਧਿਆਨ ਧਾਰਨ ਕਰਾਂ। ਸਾਰੀ ਧਰਤੀ ਪ੍ਰਿਥਵੀ ਫਿਰ ਫਿਰ ਕੇ ਵਾ ਸਾਰੀ ਪ੍ਰਿਥਵੀ ਦੇ ਮੱਤਾਂ ਮਤਾਂਤਰਾਂ ਨੂੰ ਫਿਰ ਕੇ ਵੇਖਿਆ ਹੈ, ਪਰ ਗੁਰੂ ਪਾਸੋਂ ਇਹ ਮਤ ਸਿੱਖਿਆ ਪ੍ਰਾਪਤ ਕੀਤੀ ਹੈ ਕਿ ਪ੍ਰੇਮ ਤੋਂ ਬਿਨਾਂ ਤੇਰੀ ਪ੍ਰਾਪਤੀ ਨਹੀਂ ਹੈ। ਜੇ ਪਾਸ ਬਹਾਲਹਿ ਤਾ ਤੁਝਹਿ ਅਰਾਧੀ, ਜੇ ਮਾਰ ਕੱਢਹਿ ਭੀ ਧਿਆਈ। ਜੇਕਰ ਆਪਣੇ ਪਾਸ ਕੋਲ ਆਦਰ ਦੇ ਕੇ ਬਿਠਾ ਲਵੇਂ ਤਾਂ ਵੀ ਤੈਨੂੰ ਹੀ ਆਰਾਧੀ ਯਾਦ ਕਰਾਂ, ਜੇਕਰ ਝਿੜਕਾਂ ਧੱਕੇ ਮਾਰ ਕੇ ਆਪਣੀ ਸ਼ਰਨ ਵਿੱਚੋਂ ਬਾਹਰ ਕੱਢ ਦੇਵੇਂ ਤਾਂ ਵੀ ਤੈਨੂੰ ਹੀ ਧਿਆਉਣਾ ਕਰਾਂ। ਜੇ ਲੋਕ ਸਲਾਹੇ ਤਾਂ ਤੇਰੀ ਉਪਮਾ, ਜੇ ਨਿੰਦੈ ਤਾਂ ਛੋੜ ਨ ਜਾਈ। ਹੇ ਮਹਾਰਾਜ, ਜੇਕਰ ਮਨੁੱਖ ਦੁਨੀਆ ਮੈਨੂੰ ਸਲਾਹੁਣਾ ਕਰੇ ਕਿ ਬਹੁਤ ਵੱਡਾ ਭਗਤ ਹੈ, ਇਹ ਤਾਂ ਪਾਠ ਹੀ ਬਹੁਤ ਕਰਦਾ, ਸਾਰੀ ਦਿਹਾੜੀ ਬਾਣੀ ਪੜ੍ਹਦਾ ਰਹਿੰਦਾ, ਨਾਮ ਜਪਦਾ, ਸੇਵਾ ਸਿਮਰਨ ਕਰਦਾ, ਤਦ ਵੀ ਇਸ ਵਿੱਚ ਵੀ ਤੇਰੀ ਉਪਮਾ ਵਡਿਆਈ ਹੈ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਤੇਰੀ ਵਡਿਆਈ। ਹਾਂ, ਜੇਕਰ ਕੋਈ ਨਿੰਦੈ ਅਪਕੀਰਤੀ ਕਰਨਗੇ, ਬਹੁਤ ਪਖੰਡੀ ਹੈ, ਤਦ ਮੈਂ ਤੈਨੂੰ ਛੱਡ ਕੇ ਨਹੀਂ ਜਾਵਾਂਗਾ। ਜੇ ਤੁਧ ਵੱਲ ਰਹੈ ਤਾਂ ਕੋਈ ਕਿਹੋ ਆਖੋ, ਤੁਧ ਵਿਸਰਿਐ ਮਰ ਜਾਈ। ਜੇਕਰ ਤੂੰ ਵੱਲ ਤਰਫ ਰਹਿਣਾ ਕਰੇ ਮੇਰੇ ਵੱਲ, ਵਾ ਮੇਰੇ ਮਨ ਦੀ ਬਿਰਤੀ ਪ੍ਰੀਤੀ ਤੇਰੇ ਵੱਲ ਰਹੇ, ਤਾਂ ਕੋਈ ਕੀ ਆਖ ਸਕਦਾ, ਕੀ ਕਹਿਣਾ ਕਰੇ, ਕਿਸੇ ਦੀ ਕੋਈ ਪਰਵਾਹ ਨਹੀਂ, ਪਰ ਤੇਰੇ ਭੁੱਲਣ ਕਰਕੇ ਮੈਂ ਮਰ ਜਾਂਦਾ ਹਾਂ। ਵਾਰ ਵਾਰ ਜਾਈ ਗੁਰ ਊਪਰ, ਪੈ ਪੈਰੀ ਸੰਤ ਮਨਾਈ।
ਹੇ ਮਹਾਰਾਜ, ਮੈਂ ਆਪਣੇ ਸਤਿਗੁਰਾਂ ਉੱਤੋਂ ਰੋਮ ਰੋਮ ਕਰਕੇ ਬਲਿਹਾਰ ਕੁਰਬਾਨ ਜਾਂਦਾ ਅਤੇ ਉਹਨਾਂ ਸ਼ਾਂਤ ਆਤਮਾ ਵਾਲੇ ਗੁਰਾਂ ਦੇ ਚਰਨੀ ਪੈ ਕੇ ਮਨਾਈ ਮਨਾਉਂਦਾ ਹਾਂ। ਨਾਨਕ ਵਿਚਾਰਾ ਭਇਆ ਦੀਵਾਨਾ ਹਰ ਤਉ ਦਰਸ਼ਨ ਕੈ ਤਾਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਹਰ ਪਰਮੇਸ਼ਰ, ਤੇਰੇ ਦਰਸ਼ਨ ਦੀਦਾਰ ਕਰਨ ਦੇ ਤਾਈਂ ਵਾਸਤੇ ਮੈਂ ਵਿਚਾਰਾ ਦੀਨ ਤਾਣਾ ਦੀਵਾਨਾ ਬੌਰਾ ਝੱਲਾ ਹੋਇਆ ਫਿਰਦਾ। ਝੱਖੜ ਝਾਗੀ ਮੀਂਹ ਵਰਸੈ ਭੀ ਗੁਰ ਦੇਖਣ ਜਾਈ। ਹੇ ਮਹਾਰਾਜ, ਭਾਵੇਂ ਝੱਖੜ ਝਾਗੀ ਤੇਜ਼ ਹਨੇਰੀ ਝੂਲਦੀ ਹੋਵੇ, ਮੀਂਹ ਵੀ ਵਰਸਦਾ ਹੋਵੇ, ਵਾ ਝੱਖੜ ਤੇਜ਼ ਹਨੇਰੀ ਤੇ ਮੀਂਹ ਵਰਸਦਾ ਝਾਗੀ ਹੁੰਦਾ ਲੰਘ ਕੇ ਫਿਰ ਵੀ ਤੇਰੀ ਪ੍ਰਾਪਤੀ ਲਈ ਸਤਿਗੁਰਾਂ ਦੇ ਦੀਦਾਰ ਦੇਖਣ ਲਈ ਜਾਵਾਂ। ਜੈਸਾ ਬਾਬਾ ਫਰੀਦ ਜੀ ਲਿਖਦੇ ਆ, ਭਿੱਜੋ ਸਿੱਜੋ ਕੰਬਲੀ ਅੱਲਹ ਵਰਸੋ ਮੇਹ, ਜਾਏ ਮਿਲਾਂ ਤਿਨਾ ਸੱਜਣਾ ਤੁੱਟੋ ਨਾਹੀ ਨੇਹ। ਅਥਵਾ ਭਾਵੇਂ ਲੋਭ ਰੂਪ ਝੱਖੜ ਝੂਲਦਾ ਹੋਵੇ, ਅਵਿਦਿਆ ਰੂਪੀ ਝਾਗੀ ਹਨੇਰੀ ਆਈ ਹੋਵੇ ਤੇ ਮੋਹ ਰੂਪੀ ਬੱਦਲਾਂ ਚੋਂ ਪਦਾਰਥਾਂ ਰੂਪੀ ਮੀਂਹ ਵਰਸਦਾ ਹੋਵੇ, ਵਾ ਭਾਵੇਂ ਲੋਭ ਰੂਪ ਝੱਖੜ ਤੇ ਪਰਾਲਬਧ ਰੂਪੀ ਬੱਦਲ ਚੋਂ ਪਦਾਰਥਾਂ ਰੂਪ ਮੀਂਹ ਵਰਸੇ, ਇਹਨਾਂ ਨੂੰ ਝਾਗੀ ਲੰਘ ਕੇ ਤਾਂ ਵੀ ਗੁਰਾਂ ਦੇ ਦਰਸ਼ਨ ਦੇਖਣ ਵਾਸਤੇ ਜਾਵਾਂ। ਸਮੁੰਦ ਸਾਗਰ ਹੋਵੈ ਬਹੁ ਖਾਰਾ, ਗੁਰ ਸਿੱਖ ਲੰਘ ਗੁਰ ਪਹਿ ਜਾਈ। ਭਾਵੇਂ ਸੌ ਯੋਜਨ ਦਾ ਲੰਬਾ ਸਾਗਰ ਤੇ ਲੱਖ ਯੋਜਨ ਦਾ ਬਹੁਤ ਖਾਰਾ ਸਮੁੰਦਰ ਹੋਵੇ, ਵਾ ਸਮੁੰਦਰ ਦਾ ਸਾਗਰ ਜਲ ਵੀ ਹੋਵੇ, ਵਾ ਭਾਵੇਂ ਸਮੁੰਦਰ ਸਮੁੰਦਰ ਸਾਗਰ ਸਹਿਤ ਗਰ ਗਲਤਾ ਜ਼ਹਿਰ ਦੇ ਬਹੁਤ ਖਾਰਾ ਵੀ ਹੋਵੇ, ਤਾਂ ਵੀ ਗੁਰਸਿੱਖ ਗੁਰੂ ਸਾਹਿਬ ਜੀ ਦਾ ਸਿੱਖ ਉਸ ਨੂੰ ਲੰਘ ਕੇ ਸਤਿਗੁਰਾਂ ਦੇ ਕੋਲ ਪਹੁੰਚ ਜਾਂਦਾ ਹੈ। ਜਿਉ ਪ੍ਰਾਣੀ ਜਲ ਬਿਨ ਹੈ ਮਰਤਾ, ਤਿਉ ਸਿੱਖ ਗੁਰ ਬਿਨ ਮਰ ਜਾਈ। ਜਿਵੇਂ ਪ੍ਰਾਣੀ ਪ੍ਰਾਣਾਧਾਰੀ ਜੀਵ ਜਲ ਪਾਣੀ ਤੋਂ ਬਗੈਰ ਮਰ ਜਾਂਦਾ, ਤਿਵੇਂ ਸਿੱਖ ਸਤਿਗੁਰੂ ਤੋਂ ਬਗੈਰ ਮਰ ਜਾਂਦਾ। ਜਿਉ ਧਰਤੀ ਸੋਭ ਕਰੇ ਜਲ ਬਰਸੈ, ਤਿਉ ਸਿੱਖ ਗੁਰ ਮਿਲ ਬਿਗਸਾਈ। ਜਿਵੇਂ ਕਹਿੰਦੇ ਧਰਤੀ ਪ੍ਰਿਥਵੀ ਜਲ ਪਾਣੀ ਭਾਵ ਮੀਂਹ ਦੇ ਵਰਸਣੇ ਕਰਕੇ ਸੋਭਾ ਸਹਿਤ ਕਰ ਹੁੰਦੀ ਆ, ਭਾਵ ਸੋਭਾ ਧਾਰਨ ਕਰਦੀ ਆ, ਭਾਵ ਹਰਿਆਵਲਤਾ ਦੀ ਸਹਿਤ ਹੋ ਜਾਂਦੀ, ਸੋਹਣੀ ਲੱਗਦੀ, ਤਿਵੇਂ ਸਿੱਖ ਗੁਰਾਂ ਨਾਲ ਮਿਲ ਕੇ ਬਿਗਸਾਈ ਪ੍ਰਸੰਨ ਹੁੰਦਾ ਹੈ। ਸੇਵਕ ਕਾ ਹੋਏ ਸੇਵਕ ਵਰਤਾ, ਕਰ ਕਰ ਬਿਨਉ ਬੁਲਾਈ। ਹੇ ਮਹਾਰਾਜ, ਐਸੀ ਕਿਰਪਾ ਕਰੋ ਕਿ ਮੈਂ ਐਸੇ ਗੁਰਾਂ ਦੇ ਸੇਵਕ ਦਾਸਾਂ ਦਾ ਦਾਸ ਹੋ ਕੇ ਵਰਤਾਂ ਭਾਵ ਵਿਚਰਾਂ ਅਤੇ ਉਹਨਾਂ ਪਿਆਰਿਆਂ ਨੂੰ ਪਿਆਰ ਤੇ ਸਤਿਕਾਰ ਨਾਲ ਬੇਨਤੀ ਦੇ ਬਚਨ ਬੋਲ ਕਰ ਕਰਕੇ ਬੁਲਾਈ ਬੁਲਾਉਣਾ ਕਰਾਂ। ਨਾਨਕ ਕੀ ਬੇਨੰਤੀ ਹਰ ਪਹਿ, ਗੁਰ ਮਿਲ ਗੁਰ ਸੁਖ ਪਾਈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਪਰਮੇਸ਼ਰ, ਮੇਰੀ ਜਾਂਦੀ ਆਪ ਜੀ ਦੇ ਪਹਿ ਕੋਲ ਇਹੋ ਬੇਨੰਤੀ ਅਰਜ਼ ਹੈ ਕਿ ਮੈਂ ਪੂਰੇ ਸਤਿਗੁਰਾਂ ਦੇ ਨਾਲ ਮਿਲ ਕੇ ਵੱਡੇ ਸੁਖ ਆਨੰਦ ਬ੍ਰਹਮਾਨੰਦ ਨੂੰ ਪਾਉਣਾ ਕਰਾਂ।
ਤੂੰ ਆਪੇ ਗੁਰ ਚੇਲਾ ਹੈ ਆਪੇ ਗੁਰ ਵਿੱਚ ਦੇ ਤੁਝੈ ਧਿਆਈ। ਹੇ ਮਹਾਰਾਜ, ਤੂੰ ਆਪ ਹੀ ਗੁਰ ਸਤਿਗੁਰੂ ਨਾਨਕ ਰੂਪ ਹੈ, ਆਪ ਹੀ ਗੁਰੂ ਅੰਗਦ ਦੇਵ ਰੂਪ ਚੇਲਾ ਸ਼ਿਸ਼ ਹੈ, ਵਾ ਆਪ ਹੀ ਈਸ਼ਰ ਰੂਪ ਗੁਰੂ ਹੈ, ਆਪ ਹੀ ਜੀਵਨ ਰੂਪ ਹੈ, ਵਾ ਆਪ ਹੀ ਗੁਰੂ ਪ੍ਰਬੁੱਧ ਚੇਤਨ ਰੂਪ ਹੈ, ਆਪ ਹੀ ਚੇਲਾ ਆਪ ਪ੍ਰਬੁੱਧ ਚੇਤਨ ਰੂਪ ਹੈ। ਮੈਨੂੰ ਵੀ ਐਸੇ ਪੂਰਨ ਗੁਰਾਂ ਦੀ ਵਿਚੋਲਗੀ ਦੇ ਤਾਂ ਕਿ ਮੈਂ ਵੀ ਤੈਨੂੰ ਮਨ ਬਾਣੀ ਸਰੀਰ ਦੁਆਰਾ ਧਿਆਉਣਾ ਕਰਾਂ, ਕਿਉਂਕਿ ਜੋ ਤੁਧ ਸੇਵੈ ਸੋ ਤੂੰ ਹੈ ਹੋਵੈ ਤੁਧ ਸੇਵਕ ਪੈਜ ਰਖਾਈ। ਹਾਂ, ਜਿਹੜੇ ਤੈਨੂੰ ਸੇਵੰਦੇ, ਯਾਦ ਕਰਦੇ, ਸਿਮਰਦੇ, ਤੇਰਾ ਰੂਪ ਹੀ ਹੋ ਜਾਂਦੇ। ਤੂੰ ਆਪਣੇ ਸੇਵਕ ਦਾਸਾਂ ਦੀ ਆਪ ਲੋਕ ਪਰਲੋਕ ਵਿੱਚ ਇੱਜ਼ਤ ਪਤ ਰੱਖਣਾ ਕੀਤੀ ਹੈ। ਭੰਡਾਰ ਭਰੇ ਭਗਤੀ ਹਰ ਤੇਰੇ, ਜਿਸ ਭਾਵੈ ਤਿਸ ਦੇਵਾਈ। ਹੇ ਹਰ ਪਰਮੇਸ਼ਰ, ਤੇਰੇ ਕੋਲ ਭਗਤੀ ਦੇ ਭੰਡਾਰੇ ਖਜ਼ਾਨੇ ਭਰੇ ਪਏ ਵਾ ਤੇਰੇ ਸੰਤਾਂ ਦੇ ਹਿਰਦੇ ਭਗਤੀ ਰੂਪ ਖਜ਼ਾਨਿਆਂ ਦੇ ਨਾਲ ਭਰੇ ਪਏ ਲਬਾਲਬ। ਜਿਸ ਦੀ ਸ਼ਰਧਾ ਤੈਨੂੰ ਭਾ ਜਾਂਦੀ, ਉਸ ਨੂੰ ਤੂੰ ਗੁਰਾਂ ਦੀ ਸੰਗਤ ਦੁਆਰਾ ਦਿਵਾ ਦਿੰਦਾ ਹੈ। ਜਿਸ ਤੂੰ ਦੇਹ ਸੋਈ ਜਨ ਪਾਏ, ਹੋਰ ਨਿਹਫਲ ਸਭ ਚਤੁਰਾਈ। ਜਿਸ ਨੂੰ ਤੂੰ ਗੁਰਾਂ ਦੁਆਰਾ ਭਗਤੀ ਦੀ ਦਾਤ ਦਿੰਦਾ ਹੈ, ਉਹੀ ਜਨ ਪੁਰਖ ਪਾਉਂਦਾ ਹੈ। ਵਾ ਜਿਸ ਨੂੰ ਤੂੰ ਭਗਤੀ ਦੀ ਦਾਤ ਬਖਸ਼ ਦਿੰਦਾ ਹੈ, ਉਹੀ ਪੁਰਖ ਤੇਰੇ ਸਰੂਪ ਦੇ ਗਿਆਨ ਨੂੰ ਪਾ ਲੈਂਦਾ। ਹੋਰ ਵਾਕਾਂ, ਸ਼ਾਸਤਰਾਂ, ਗਿਆਨ ਆਦਿ ਦੀ ਸਾਰੀ ਚਤੁਰਾਈ ਸਿਆਣਪ ਨਿਹਫਲ ਵਿਅਰਥ ਹੀ ਹੈ। ਸਿਮਰ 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 ਗੁਰ ਆਪਣਾ, ਸੋਇਆ ਮਨ ਜਾਗਾਈ। ਹੇ ਪਰਮੇਸ਼ਰ, ਤੇਰੀ ਕਿਰਪਾ ਸਦਕਾ ਮੈਂ ਸਿਮਰਨੇ ਯੋਗ ਆਪਣੇ ਸਤਿਗੁਰਾਂ ਦੇ ਦਿੱਤੇ ਹੋਏ ਸਿਮਰਨ ਨੂੰ ਮਨ ਬਾਣੀ ਸਰੀਰ ਦੁਆਰਾ ਯਾਦ ਕਰਕੇ ਅਵਿਦਿਆ ਦੀ ਵਾ ਮਾਇਆ ਦੇ ਮੋਹ ਦੀ ਨੀਂਦ ਵਿੱਚ ਸੁੱਤੇ ਹੋਏ ਮਨ ਨੂੰ ਗਿਆਨ ਅਵਸਥਾ ਵਿੱਚ ਜਾਗਾਈ ਜਗਾਉਂਦਾ ਰਹਿੰਦਾ ਹਾਂ। ਇਕ ਦਾਨ ਮੰਗੈ ਨਾਨਕ ਵਿਚਾਰਾ, ਹਰ ਦਾਸਨ ਦਾਸ ਕਰਾਈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਮੈਂ ਵਿਚਾਰਾ ਦੀਨ ਗਰੀਬ ਇੱਕ ਇਹੋ ਦਾਨ ਖੈਰਾਤ ਮੰਗਦਾ ਹਾਂ ਕਿ ਹੇ ਹਰ ਪਰਮੇਸ਼ਰ, ਮੈਨੂੰ ਆਪਣੇ ਸੇਵਕਾਂ ਦਾ ਸੇਵਕ ਕਰਾਈ ਬਣਾਉਣਾ ਕਰ। ਜੇ ਗੁਰ ਝਿੜਕੇ ਤਾਂ ਮੀਠਾ ਲਾਗੈ, ਜੇ ਬਖਸ਼ੇ ਤਾਂ ਗੁਰ ਵਡਿਆਈ। ਜੇਕਰ ਸਤਿਗੁਰੂ ਸਾਹਿਬ ਜੀ ਮੈਨੂੰ ਕਿਸੇ ਗਲਤੀ ਦੇ ਕਾਰਨ ਰੱਖਿਆ ਵਾਸਤੇ ਝਿੜਕਣ ਤਾੜਨ ਤਾਂ ਉਹਨਾਂ ਦਾ ਤਾੜਨ ਵਾਲਾ ਬਚਨ ਮੈਨੂੰ ਮਿੱਠਾ ਪਿਆਰਾ ਲੱਗੇ। ਜੇਕਰ ਕੀਤੇ ਗੁਨਾਹ ਨੂੰ ਬਖਸ਼ ਲੈਣ ਤਦ ਵੀ ਸਤਿਗੁਰਾਂ ਦੀ ਹੀ ਵਡਿਆਈ ਸ਼ੋਭਾ ਹੈ। ਗੁਰਮੁਖ ਬੋਲਹਿ ਸੋ ਥਾਇ ਪਾਏ, ਮਨਮੁਖ ਕਿਛ ਥਾਇ ਨ ਪਾਈ। ਜੋ ਵੀ ਗੁਰਮੁਖ ਜਨ ਬਚਨ ਬੋਲਦੇ, ਉਹ ਬਚਨ ਗੁਰੂ ਵਾ ਪਰਮੇਸ਼ਰ ਥਾਂ ਲੇਖੇ ਵਿੱਚ ਪਾਉਂਦਾ, ਭਾਵ ਸਫਲਾ ਕਰਦਾ ਹੈ, ਕਿਉਂਕਿ ਸਾਧੂ ਕਾ ਬੋਲਿਆ ਬਿਰਥਾ ਨਾ ਜਾਏ ਅਤੇ ਮਨਮੁਖਾਂ ਦਾ ਬੋਲਿਆ ਕੁਝ ਵੀ ਥਾਂ ਨਹੀਂ ਪੈਂਦਾ। ਉਹ ਬਹੁਤ ਅਰਲ ਬਰਲ ਬਕਵਾਸ ਕਰਦੇ ਹਨ, ਪਰ ਕਿਸੇ ਥਾਂ ਨਹੀਂ ਲੇਖੇ 'ਚ ਨਹੀਂ ਪੈਂਦਾ, ਕਿਸੇ ਪ੍ਰਕਾਰ ਵੀ ਸਰੂਪ ਰੂਪੀ ਥਾਂ ਵਿੱਚ ਨਹੀਂ ਪੈਂਦਾ।
ਪਾਲਾ ਕੱਕਰ ਬਰਫ ਵਰਸੈ, ਗੁਰ ਸਿੱਖ ਗੁਰ ਦੇਖਣ ਜਾਈ। ਭਾਵੇਂ ਪਾਲਾ ਭਾਵ ਸਮਾਨ ਸਰਦੀ ਹੋਵੇ, ਕੱਕਰ ਹੁੰਦਾ ਕੋਰਾ ਪੈਂਦਾ ਹੋਵੇ ਤੇ ਬਰਫ਼ ਵੀ ਵਰਸਦੀ ਹੋਵੇ, ਤਾਂ ਵੀ ਗੁਰਸਿੱਖ ਗੁਰੂ ਦਾ ਸਿੱਖ ਆਪਣੇ ਪੂਰਨ ਸਤਿਗੁਰਾਂ ਦੇ ਦਰਸ਼ਨ ਦੇਖਣ ਵਾਸਤੇ ਜਾਂਦਾ ਹੈ। ਸਭ ਦਿਨਸ ਰੈਣ ਦੇਖੋ ਗੁਰ ਆਪਣਾ, ਵਿੱਚ ਅੱਖੀ ਗੁਰ ਪੈਰ ਧਰਾਈ। ਜ਼ਿੰਦਗੀ ਦੇ ਸਾਰੇ ਦਿਨਾਂ ਤੇ ਰੈਣ ਰਾਤਾਂ ਵਿੱਚ ਵਾ ਗਿਆਨ ਰੂਪੀ ਦਿਨ ਅਤੇ ਜਗਿਆਸਾ ਅਵਸਥਾ ਰੂਪ ਰਾਤ ਵਿੱਚ ਮੈਂ ਆਪਣੇ ਸਤਿਗੁਰਾਂ ਦੇ ਦਰਸ਼ਨ ਦੇਖਣਾ ਕਰਦਾ ਹਾਂ ਅਤੇ ਆਪਣੇ ਅੱਖੀਂ ਨੇਤਰਾਂ ਵਿੱਚ ਹਰ ਵਕਤ ਗੁਰ ਸਤਿਗੁਰਾਂ ਦੇ ਚਰਨਾਂ ਦਾ ਧਿਆਨ ਧਾਰਨ ਕਰੀ ਰੱਖਦਾ ਹਾਂ। ਅਨੇਕ ਉਪਾਵ ਕਰੀ ਗੁਰ ਕਾਰਣ, ਗੁਰ ਭਾਵੈ ਸੋ ਥਾਇ ਪਾਈ। ਮੈਂ ਸਤਿਗੁਰਾਂ ਦੀ ਪ੍ਰਾਪਤੀ ਕਾਰਨ ਕਹੀਏ ਵਾਸਤੇ ਬਹੁਤ ਉਪਾਵ ਯਤਨ ਕਰਦਾ ਹਾਂ, ਪਰ ਜਿਹੜਾ ਯਤਨ ਸਤਿਗੁਰੂ ਨੂੰ ਭਾਉਂਦਾ ਹੈ ਉਹੀ ਥਾਂ ਲੇਖੇ ਵਿੱਚ ਪੈਂਦਾ, ਭਾਵ ਉਹੀ ਕਰਤੱਵ ਸਫਲਾ ਹੁੰਦਾ। ਰੈਣ ਦਿਨਸ ਗੁਰ ਚਰਨ ਅਰਾਧੀ, ਦਇਆ ਕਰੋ ਮੇਰੇ ਸਾਈ। ਹੇ ਮੇਰੇ ਸਾਈ ਮਾਲਕ ਸੁਆਮੀ, ਮੇਰੇ ਉੱਤੇ ਦਇਆ ਮਿਹਰ ਦੀ ਦ੍ਰਿਸ਼ਟੀ ਕਰਨਾ ਕਰੋ, ਤਾਂ ਜੋ ਮੈਂ ਰਾਤ ਦਿਨ ਦਿਨੇ ਭਾਵਨਾ ਨਾਲ ਸਤਿਗੁਰਾਂ ਦੇ ਚਰਨਾਂ ਨੂੰ ਅਰਾਧਦਾ ਰਹਾਂ, ਭਾਵ ਚਿੰਤਨ ਕਰਾਂ। ਨਾਨਕ ਕਾ ਜੀਉ ਪਿੰਡ ਗੁਰੂ ਹੈ, ਗੁਰ ਮਿਲ ਤ੍ਰਿਪਤ ਅਘਾਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਦਾਸ ਦਾ ਤਾਂ ਜੀਉ ਸੂਖਮ ਤੇ ਪਿੰਡ ਸਥੂਲ ਸਰੀਰ ਦਾ ਆਸਰਾ ਪੂਰਨ ਗੁਰੂ ਸਤਿਗੁਰੂ ਨਾਨਕ ਦੇਵ ਜੀ ਹੀ ਹੈ। ਐਸੇ ਸਤਿਗੁਰਾਂ ਨਾਲ ਮਿਲ ਕੇ ਮੈਂ ਆਤਮ ਤ੍ਰਿਪਤ ਸੰਤੁਸ਼ਟੀ ਕਰਕੇ ਅਘਾਈ ਰੱਜ ਗਿਆ ਹਾਂ। ਨਾਨਕ ਕਾ ਪ੍ਰਭ ਪੂਰ ਰਹਿਓ ਹੈ, ਜਤ ਕਤ ਤਤ ਗੋਸਾਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਮੇਰੇ ਦਾਸ ਦਾ ਪ੍ਰਭ ਪਰਮੇਸ਼ਰ ਸਾਰੇ ਥਾਵਾਂ ਵਿੱਚ ਪਰਿਪੂਰਨ ਹੋ ਰਿਹਾ ਹੈ। ਗੁਰਾਂ ਦੀ ਕਿਰਪਾ ਦੁਆਰਾ ਜਤ ਕਤ ਜਿੱਥੇ ਕਿਤੇ ਵੀ ਮਾਤ ਲੋਕ, ਬ੍ਰਹਮ ਲੋਕ ਆਦਿ ਵਿੱਚ ਵੇਖਦੇ ਹਾਂ, ਉੱਥੇ ਹੀ ਗੋ ਸਾਈ, ਗੋ ਪ੍ਰਿਥਵੀ ਦਾ ਸਾਈਂ ਮਾਲਕ ਪਰਮੇਸ਼ਰ ਆਪ ਹੀ ਵਰਤ ਰਿਹਾ ਦਿਸਦਾ ਹੈ। ਵਾਹਿਗੁਰੂ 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 Waheguru Waheguru Waheguru. Waheguru ji ਕਾ khalsa, waheguru ਜੀ ਕੀ ਫਤਿਹ।